ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਸ਼ੋਭਾ ਬੱਗਾ ਸਪੋਰਟਸ ਦੀ ਅਕੈਡਮੀ ਦੀ ਇੱਕ ਹੋਰ ਬਹੁਤ ਵੱਡੀ ਅਚੀਵਮੈਂਟ ਗੱਲ ਕਰੀਏ ਤਾਂ last time North India Karate Championship ਜੋ ਕਿ J&K ਵਿੱਚ ਹੋਈ ਸੀ, ਉਹਦੇ ਵਿੱਚ 11 ਮੈਡਲ ਜਿੱਤੇ ਨੇ ਉਹਨਾਂ ਦੀ ਅਕੈਡਮੀ ਨੇ। ਉਹਨਾਂ ਵਿੱਚੋਂ ਅੱਜ ਇੱਕ ਅਚੀਵਮੈਂਟ ਜਿਹਨੇ ਕਿ ਜਪਤੇਜ ਸਿੰਘ ਭੁੱਲਰ ਜੀ ਨੇ, ਉਹਨਾਂ ਨੇ ਗੋਲਡ ਮੈਡਲ ਜਿੱਤ ਕੇ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦਾ ਨਾਂ ਰੋਸ਼ਨ ਕੀਤਾ ਹੈ। ਖਾਸ ਕਰ ਉਹਨਾਂ ਦੇ ਜਿਹੜੇ ਦਾਦਾ ਦਾਦੀ ਜੀ, ਉਹਨਾਂ ਨੂੰ ਬਹੁਤ ਮਾਣ ਹੈ। ਅੱਜ ਅਸੀਂ ਉਹਨਾਂ ਦੇ ਦਾਦਾ ਜੀ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਬੱਚੇ ਦੀ ਅਚੀਵਮੈਂਟ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮਿਹਰਬਾਨੀ ਜੀ, thank you. ਇਹ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਬੜੀ ਵੱਡੀ ਸੁਭਾਗ ਦੀ ਗੱਲ ਹੈ ਕਿ ਬੱਗਾ ਸਾਹਿਬ ਨੇ ਇੱਕ ਅਜੀਬ ਕਿਸਮ ਦੀ ਸਪੋਰਟਸ ਅਕੈਡਮੀ ਖੋਲ੍ਹੀ ਹੈ ਔਰ ਇਸ ਚੀਜ਼ ਦੀ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਿਆਦਾ ਜ਼ਰੂਰਤ ਵੀ ਆ। ਮੈਂ ਬਹੁਤਾ ਨਹੀਂ ਕਹਾਂਗਾ, ਬੱਗਾ ਸਾਹਿਬ ਨੇ ਸਾਰੇ ਬੱਚਿਓ, ਬੇਟੀਆਂ ਵੀ ਸੀਗੀਆਂ, ਛੋਟੇ ਬੱਚੇ ਵੀ ਸੀਗੇ, ਮੈਂ ਤੁਹਾਨੂੰ ਇੱਕ ਹੀ ਗੱਲ ਦੱਸਣੀ ਚਾਹੁੰਦਾ। ਉਹਨਾਂ ਨੇ ਤੁਹਾਨੂੰ ਮਿਹਨਤ ਕਰਾਈ, ਤੁਸੀਂ ਗੋਲਡ ਮੈਡਲ ਲਏ। ਇਹ ਮੇਰੇ ਖਿਆਲ ਤੁਹਾਡੇ ਬਹੁਤਿਆਂ ਵਾਸਤੇ ਪਹਿਲਾ ਗੋਲਡ ਮੈਡਲ ਹੈ ਔਰ ਇਹਨੂੰ ਪਹਿਲਾਂ ਨਾ ਹੁਣ ਸਮਝਿਆ ਜਾਏ, ਇਹ ਤੁਹਾਡੀ ਇੱਕ ਸ਼ੁਰੂਆਤ ਹੋਈ ਆ ਔਰ ਇਸ ਚੀਜ਼ ਨੂੰ ਤੁਸੀਂ ਹੁਣ ਅੱਗੇ ਤੋਂ ਲੈ ਕੇ ਚੱਲਣਾ ਔਰ ਇਸ ਤੋਂ ਜ਼ਿਆਦਾ ਹੋਰ ਮਿਹਨਤ ਕਰਨੀ ਆ ਤਾਂ ਕਿ ਅੱਗੇ ਤੋਂ ਤੁਹਾਨੂੰ ਇਸ ਗੋਲਡ ਮੈਡਲ ਤੋਂ ਉੱਪਰ ਹੋਰ ਉਪਲਬਧੀਆਂ ਹੋਣ, ਹੋਰ ਤੁਸੀਂ ਜਿੱਤ ਪ੍ਰਾਪਤ ਕਰੋ। ਇਹ ਚੀਜ਼ ਤੁਹਾਨੂੰ ਇੱਕ ਉਤਸ਼ਾਹਿਤ ਕੀਤਾ ਉਹਨਾਂ ਨੇ ਔਰ ਇੱਕ ਤੁਹਾਡਾ ਜੋ ਇਸ ਅਕੈਡਮੀ ਦੇ ਆਪਣੇ ਡਾਇਰੈਕਟਰ ਸਾਹਿਬ ਨੇ, ਬੱਗਾ ਸਾਹਿਬ, ਉਹਨਾਂ ਨੇ ਤੁਹਾਡਾ ਇੱਕ ਬੇਸ ਬਣਾ ਦਿੱਤਾ ਵਾ, ਤੁਹਾਨੂੰ ਇੱਕ ਪਾਈਪ ਲਾਈਨ 'ਚ ਲਿਆ ਦਿੱਤਾ ਵਾ, ਇੱਕ ਤੁਹਾਡਾ ਨੀਂਹ ਪੱਥਰ ਰੱਖ ਦਿੱਤਾ ਵਾ। ਹੁਣ ਤੁਸੀਂ ਉਸ ਨੂੰ ਅੱਗੇ ਲੈ ਕੇ ਚੱਲਣਾ ਵਾ। ਉਹਨਾਂ ਤੁਹਾਡੇ ਨਾਲ ਹੋਰ ਸਾਲ, 2 ਸਾਲ, 3 ਸਾਲ, 4 ਸਾਲ ਚੱਲਣਾ, ਉਸ ਤੋਂ ਬਾਅਦ ਤੁਹਾਡੀ ਆਪਣੀ ਜ਼ਿੰਮੇਵਾਰੀ ਬਣੇਗੀ। ਉਹਦੇ ਵਿੱਚ ਮੈਂ ਛੋਟੇ ਬੱਚੀਆਂ, ਬੱਚੇ ਛੋਟੇ 5-7 ਸਾਲ ਵਾਲੇ, 10-12 ਸਾਲ ਵਾਲੇ ਔਰ ਕੁਛ ਲੜਕੀਆਂ ਵੱਡੀਆਂ ਵੀ, ਛੋਟੀਆਂ ਵੀ, ਔਰ ਲੜਕੀਆਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਤੁਸੀਂ ਕਿਸੇ ਨਾਲੋਂ ਘੱਟ ਨਹੀਂ। ਔਰ ਮੈਂ ਉੱਦਣ ਫੰਕਸ਼ਨ ਦੇ ਵਿੱਚ ਤੁਹਾਡਾ ਬਹੁਤ ਉਤਸ਼ਾਹ ਵੇਖਿਆ ਔਰ ਤੁਸੀਂ ਸਾਡੇ ਇੱਕ ਚਾਨਣ ਮਨਾਰੇ ਹੋ। ਜਿੰਨੇ ਵੀ ਤੁਸੀਂ ਬੱਚੇ ਹੋ, ਤੁਹਾਡਾ ਆਪਣਾ ਭਵਿੱਖ ਬਹੁਤ ਉਜਲਾ ਹੈ ਔਰ ਤੁਸੀਂ ਸਾਡਾ ਆਉਣ ਵਾਲਾ ਵੀ, ਤੁਸੀਂ ਸਾਡਾ ਵੀ ਭਵਿੱਖ ਹੋ। ਮਿਹਨਤ ਕਰੋ, ਖੂਬ ਟਿਕਾ ਕੇ ਮਿਹਨਤ ਕਰੋ, ਗਲਤ ਆਦਤਾਂ ਤੋਂ ਬਚੋ, ਅੱਛੇ ਮੈਨਰ ਸਿੱਖੋ, ਮਾਣ ਸਤਿਕਾਰ ਸਿੱਖੋ, ਵੱਡਿਆਂ ਦਾ ਮਾਣ ਸਤਿਕਾਰ ਕਰੋ। ਔਰ ਅੱਜ ਦੇ ਜ਼ਮਾਨੇ ਵਿੱਚ ਜੇ ਤੁਸੀਂ ਮਿਹਨਤ ਕੀਤੀ ਹੈ ਔਰ ਤੁਸੀਂ ਕਾਬਲ ਹੋ, ਤੁਹਾਡੀ ਕਾਬਲੀਅਤ ਔਰ ਮਿਹਨਤ ਬੱਚਿਓ ਬੇਕਾਰ ਨਹੀਂ ਜਾਏਗੀ। ਅਫਵਾਹਾਂ 'ਚ ਨਹੀਂ ਪੈਣਾ, ਮੈਂ ਇੱਧਰ ਚੱਲਿਆ, ਮੈਂ ਉੱਧਰ ਚੱਲਿਆ, ਇੱਥੇ ਰਿਸ਼ਵਤ ਚੱਲਦੀ ਹੈ, ਉਹ ਚੱਲਦੀ ਆ। ਜੇ ਤੁਸੀਂ ਕਾਬਲ ਹੋ। ਔਰ ਦੂਜਾ ਤੁਹਾਨੂੰ ਮੈਂ ਅੱਜ ਇੱਕ ਹਿੰਟ ਦੇ ਦਿਆਂ ਸਾਰਿਆਂ ਬੱਚਿਆਂ ਨੂੰ, ਇਸੇ ਲੈਵਲ 'ਤੇ ਚੱਲੇ ਰਹੋਗੇ, ਗ੍ਰੈਜੂਏਸ਼ਨ ਕਰੋ, ਉਦੋਂ ਤੱਕ ਤੁਸੀਂ, ਤੁਹਾਨੂੰ ਪਰਮਾਤਮਾ ਕਰੇ ਨੈਸ਼ਨਲ ਲੈਵਲ 'ਤੇ ਜਾਓ, ਇੰਟਰਨੈਸ਼ਨਲ ਲੈਵਲ 'ਤੇ ਜਾਓ, ਸਟੇਟ ਲੈਵਲ 'ਤੇ ਜਾਓ, ਤੁਹਾਨੂੰ ਮਹਿਕਮੇ ਆ ਕੇ ਮੰਗਣਗੇ, ਤੁਹਾਨੂੰ ਖੁਦ ਨੌਕਰੀਆਂ ਦੇਣਗੇ, ਰੇਲਵੇ ਵਾਲੇ, BSF ਵਾਲੇ, CRP ਵਾਲੇ, ਪੰਜਾਬ ਪੁਲਿਸ, ਯੇ ਵੋ, ਕਿਉਂਕਿ ਤੁਸੀਂ ਇੱਕ ਸਟੇਟ ਲੈਵਲ 'ਤੇ ਪਹੁੰਚ ਗਏ ਹੋ। ਔਰ ਇੱਕ ਪਾਲਿਸੀ ਆ ਪੰਜਾਬ ਸਰਕਾਰ ਦੀ, ਸੈਂਟਰ ਗੌਰਮੈਂਟ ਦੀ, ਜਿਹੜੇ ਬੱਚੇ ਉਸ ਲੈਵਲ 'ਤੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਗੌਰਮੈਂਟ ਜੋਬ ਦਿੰਦੀ ਆ ਔਰ ਗਜ਼ਟਿਡ ਜੋਬ ਦਿੰਦੀ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਆਪਣੇ ਆਪ ਹੀ ਸਾਰਾ ਕੁਝ ਜੋ ਵੀ ਹੈ ਉਹ ਤੁਹਾਨੂੰ ਖੁਸ਼ੀ ਹੋਏਗੀ, ਤੁਹਾਨੂੰ ਆਫਰ ਆਉਣਗੀਆਂ। ਸੋ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਮਿਹਨਤ ਕਰੋ, ਡਟ ਕੇ ਮਿਹਨਤ ਕਰੋ, ਸਾਫ਼ ਨੀਅਤ ਨਾਲ ਚੱਲੋ, ਅੱਛੇ ਮੈਨਰ ਸਿੱਖੋ, ਅੱਛੇ ਸੰਸਕਾਰ ਸਿੱਖੋ। ਔਰ ਉਸ ਤੋਂ ਬਾਅਦ ਫਿਰ ਤੁਸੀਂ, ਮੈਨੂੰ ਇੱਕ ਸ਼ੇਅਰ ਯਾਦ ਆ ਗਿਆ, "खुदी को कर बुलंद इतना कि हर तकदीर से पहले खुदा तुझसे पूछे, बता बंदे तेरी रज़ा क्या है?" ਕਿ ਤੁਹਾਨੂੰ ਫਿਰ ਸਾਰੇ ਲੋਕੀ ਪੁੱਛਣ ਲੱਗ ਵੀ ਹੁਣ ਤੂੰ ਇੱਧਰ ਜਾਣਾ, ਉੱਧਰ ਜਾਣਾ, ਕਿਹੜੇ ਮਹਿਕਮੇ ਜਾਣਾ, ਕਿੱਥੇ ਤੂੰ ਅਫਸਰੀ ਲੈਣੀ ਹੈ। ਇਸ ਕਰਕੇ ਤੁਹਾਡੀ ਇੱਕ ਨੀਂਹ ਬੰਨ੍ਹਤੀ ਹੈ ਬੱਗਾ ਸਾਹਿਬ ਨੇ, ਟਿਕਾ ਕੇ ਮਿਹਨਤ ਕਰੋ, ਕਾਮਯਾਬ ਹੋਵੋਗੇ। ਔਰ ਇਹ ਇੱਕ ਬਹੁਤ ਅੱਛਾ ਉਹਨਾਂ ਨੇ ਤੁਹਾਨੂੰ ਬੇਸ ਦਿੱਤਾ ਹੈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ, ਆਪਣੇ ਸ਼ੁਭ ਕਾਮਨਾਵਾਂ ਨੇ। ਮਿਹਨਤ ਕਰੋ, ਤਰੱਕੀ ਬਖਸ਼ੇ। God bless you all. Thank you.
ਸਾਡੇ ਨਾਲ ਜਪਤੇਜ ਸਿੰਘ ਭੁੱਲਰ, ਜੋ ਕਿ ਗੋਲਡ ਮੈਡਲਿਸਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬੇਟਾ, ਗੋਲਡ ਮੈਡਲ ਜਿੱਤਿਆ, ਕਿਸ ਤਰ੍ਹਾਂ ਲੱਗ ਰਿਹਾ?
ਅੰਕਲ, ਮੈਨੂੰ ਬਹੁਤ ਅੱਛਾ ਲੱਗ ਰਿਹਾ ਇਸ ਸਮੇਂ 'ਤੇ। ਅਤੇ ਮੈਂ ਹਰ ਬੱਚੇ ਨੂੰ ਆਹ ਕਹਿਣਾ ਚਾਹੁੰਦਾ ਹਾਂ ਕਿ ਜਿੱਦਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਹਰ ਬੱਚਾ ਘਰੇ ਬੈਠ ਕੇ ਗੇਮਸ ਦੇਖਦਾ, TV ਦੇਖਦਾ, ਜੰਕ ਫੂਡ ਖਾਂਦਾ, ਇਸ ਦੀ ਜਗ੍ਹਾ ਬਸ 2 ਘੰਟੇ ਕੱਢ ਕੇ ਬਸ ਬੱਗਾ ਅਕੈਡਮੀ 'ਤੇ ਆ ਕੇ ਬੱਗਾ ਸਰ ਸਾਨੂੰ ਇੱਕ ਸਪੋਰਟਸਮੈਨ ਸਪਿਰਿਟ ਦਿੰਦੇ ਹੈ ਅਤੇ ਆਪਾਂ ਨੂੰ ਇੱਕ ਅੱਛਾ ਇਨਸਾਨ ਬਣਾਉਂਦੇ ਹੈ, ਸਾਨੂੰ ਚੰਗੀਆਂ ਆਦਤਾਂ ਸਿਖਾਉਂਦੇ ਆ ਅਤੇ ਖੇਡਣਾ ਸਿਖਾਉਂਦੇ ਅੱਛੀ ਤਰ੍ਹਾਂ। ਅਤੇ ਆਹ ਇੱਕ ਬਹੁਤ ਅੱਛੀ ਅਕੈਡਮੀ ਹੈ। ਮੈਂ ਪਹਿਲਾਂ ਵੀ 3 ਮਹੀਨਿਆਂ ਲਈ ਸਵਿਮਿੰਗ ਵੀ ਸਿੱਖੀ, ਇੱਕ ਮਹੀਨੇ ਲਈ ਬਾਸਕਿਟਬਾਲ, ਪਰ ਉਹ ਦੋਨਾਂ ਤੋਂ ਸਭ ਤੋਂ ਅੱਛੀ ਮੈਨੂੰ ਬੱਗਾ ਅਕੈਡਮੀ ਹੀ ਲੱਗੀ, ਕਿਉਂਕਿ ਸਰ ਸਾਨੂੰ ਸਭ ਕੁਛ ਸਿਖਾਉਂਦੇ ਹੈ। ਇਕੱਲੀ ਕਰਾਟੇ ਨਾਲ ਨਹੀਂ, ਸਭ ਕੁਛ, ਜਿਮਨਾਸਟਿਕ, ਉਹ ਵੀ ਚੀਜ਼ਾਂ ਅਤੇ ਚੰਗੀਆਂ ਆਦਤਾਂ ਵੀ, ਕਿ ਅੱਛਾ ਮਨੁੱਖ ਕਿੱਦਾਂ ਬਣ ਕੇ ਰਹੀਦਾ, ਸਾਰੀਆਂ ਉਹ ਵੀ ਚੀਜ਼ਾਂ ਇਸ।
ਬੇਟਾ, ਤੁਸੀਂ ਜੰਮੂ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਦੇ ਬੱਚਿਆਂ ਨੂੰ ਹਰਾ ਕੇ ਮੈਡਲ ਜਿੱਤਿਆ, ਗੋਲਡ ਮੈਡਲ ਜਿੱਤਿਆ, ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਨਾਲੇ ਕੀ ਕਰ ਰਹੇ ਹੋ ਤੁਸੀਂ?
ਮਤਲਬ ਉਸ ਟਾਈਮ 'ਤੇ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ ਕਿ ਗੋਲਡ ਮੈਡਲ ਮਿਲਿਆ। ਮੈਂ ਪਹਿਲਾਂ ਬਸ ਮੈਂ ਕਿੰਨੇ ਦਿਨ ਛੁੱਟੀ ਕੀਤੀ ਸੀਗੀ, ਕਿਉਂਕਿ ਮੇਰੇ ਪੇਪਰ ਚੱਲ ਰਹੇ ਸੀਗੇ 12 ਦਿਨ ਦੀ। ਉਸ ਤੋਂ ਬਾਅਦ ਮੈਂ ਬਸ 2 ਦਿਨ ਆ ਕੇ ਇੱਥੇ ਪ੍ਰੈਕਟਿਸ ਕੀਤੀ ਸੀਗੀ ਅਤੇ ਮੇਰਾ ਉਸ ਨਾਲ ਗੋਲਡ ਮੈਡਲ ਆ ਗਿਆ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ, ਕੀ ਬਣਨਾ ਚਾਹੁੰਦੇ ਹੋ?
ਮੈਂ ਵੱਡੇ ਹੋ ਕੇ ਇੱਕ ਵੈਟਨਰੀ ਡਾਕਟਰ ਬਣਨਾ ਚਾਹੁੰਦਾ ਅਤੇ ਨਾਲੇ ਓਲੰਪਿਕ ਸ਼ੂਟਿੰਗ ਪਲੇਅਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ a very happy new year to all viewers and ਆਪਣਾ ਸ਼ੁਭ ਇੱਛਾਵਾਂ ਸਾਰਿਆਂ ਲਈ। ਦੂਸਰਾ ਇਹ ਕਿ ਇਹ ਸਾਡਾ ਬੱਚਾ ਬਹੁਤ ਪਿਆਰਾ ਹੈ, ਜਪਤੇਜ ਸਿੰਘ ਭੁੱਲਰ। We are very proud of him. ਅਤੇ ਇਹ ਬਹੁਤ ਐਨਰਜੈਟਿਕ ਬੱਚਾ ਹੈ। ਇਹਦੇ 'ਚ ਬਹੁਤ ਐਨਰਜੀ ਸੀ, ਬਟ ਇਹਦੀ ਐਨਰਜੀ ਹੁਣ ਚੈਨਲਾਈਜ਼ ਹੋਈ ਹੈ ਅੱਛੀ ਤਰੀਕੇ ਨਾਲ। ਜਿਹੜਾ ਹੁਣ ਇਹ ਮਤਲਬ ਉੱਥੇ ਖੇਡਦਾ ਨਾ, ਉਹਦੇ ਨਾਲ ਮੈਂ ਦੇਖਨੀ ਆ ਕਿ ਇਹਦੀ ਐਨਰਜੀ ਠੀਕ ਤਰੀਕੇ ਨਾਲ, ਠੀਕ ਡਾਇਰੈਕਸ਼ਨ ਵਿੱਚ ਚੈਨਲਾਈਜ਼ ਹੋਈ ਹੈ। ਅਤੇ ਬਸ ਸਾਡੀਆਂ ਇਹੋ ਹੀ ਸ਼ੁਭ ਇੱਛਾਵਾਂ ਨੇ ਕਿ ਇਹ ਅੱਗੋਂ ਵੀ ਆਪਣੀ ਅਗਲੀ ਲਾਈਫ 'ਚ ਵੀ ਬਹੁਤ ਅੱਛਾ ਕਰੇ। ਇਹਨੇ ਸ਼ੂਟਿੰਗ 'ਚ ਵੀ ਇੱਕ ਆਪਣਾ ਸਕੂਲ ਦੇ ਵਿੱਚ ਵੀ ਜਿੱਤਿਆ ਗੋਲਡ ਮੈਡਲ, ਅਤੇ we are very proud of him. ਅਤੇ ਬਸ ਸਾਡੀਆਂ ਸ਼ੁਭ ਇੱਛਾਵਾਂ ਇਹਦੇ ਨਾਲ ਨੇ। ਇਹਦੀ ਆਪਣਾ ਅਗਲੀ ਲਾਈਫ ਵੀ ਇਹਦੀ ਬਹੁਤ ਅੱਛੀ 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 ਹੋਵੇ ਅਤੇ he wants to become a veterinary doctor. ਉਹ ਇਹਦਾ ਹੀ ਫੁੱਲਫਿਲ ਹੋਏ ਇਹਦੀ ਕਾਮਨਾਵਾਂ।
ਤੁਸੀਂ ਆਪ ਟੀਚਰ ਹੋ, ਕਿਸ ਤਰ੍ਹਾਂ ਦੇਖਦੇ ਹੋ?
ਟੀਚਰ ਟੀਚਰ ਵਾਂਗ ਹੀ ਵੇਖਦਾ ਹਰ ਇੱਕ ਨੂੰ। ਇਹਦੇ ਵੱਲ ਵੀ ਮੈਂ ਇਸ ਤਰ੍ਹਾਂ ਹੀ ਵੇਖਣੀ ਆ ਕਿ ਜਪਤੇਜ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਜਪਤੇਜ, ਉਸ ਤਰ੍ਹਾਂ ਨਹੀਂ ਕਰਨਾ ਚਾਹੀਦਾ, you should do like this. ਅਸੀਂ ਇਸ ਤਰ੍ਹਾਂ ਹੀ ਇਹਨੂੰ ਮਤਲਬ ਗਾਈਡ ਕਰਦੇ ਰਹਿੰਦੇ ਹਾਂ ਅਤੇ but he is our grandson, ਸਾਨੂੰ ਇਹਦੇ ਨਾਲ ਪਿਆਰ ਵੀ ਹੈ ਬਹੁਤ।
ਬੱਗਾ ਸਪੋਰਟਸ ਅਕੈਡਮੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਫ ਕੋਰਸ, ਜਿਹੜੇ ਕੋਚ ਨੇ ਉਹ ਬਹੁਤ ਮਿਹਨਤੀ ਨੇ। ਉਹਨਾਂ ਨੇ ਬਹੁਤ ਮਿਹਨਤ ਕਰਵਾਈ ਹੈ। ਇਹਦੀ ਜਿਹੜੀ ਐਨਰਜੀ, ਉਹਨੂੰ ਉਹਨਾਂ ਨੇ ਸਹੀ ਡਾਇਰੈਕਸ਼ਨ ਦਿੱਤੀ ਹੈ, ਉਹਨੂੰ ਚੈਨਲਾਈਜ਼ ਕੀਤਾ ਅੱਛੀ ਤਰ੍ਹਾਂ ਅਤੇ we are very thankful to him. Bagga sir ਦੇ we are very thankful to him ਅਤੇ ਬਸ, thank you.
ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਚੇਅਰਮੈਨ ਸ਼੍ਰੀ ਬੱਗਾ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਜਿਹੜੇ ਪਲੇਅਰ ਨੇ ਗੋਲਡ ਮੈਡਲ ਜਿੱਤਿਆ ਹੈ ਕਰਾਟੇ ਵਿੱਚ, ਤੇ ਕੀ ਕਹਿਣਾ ਚਾਹੋਗੇ ਸਰ ਜਪਤੇਜ ਸਿੰਘ ਬਾਰੇ?
ਦੇਖੋ ਜੀ, ਸਭ ਤੋਂ ਪਹਿਲੇ ਤੇ ਸਾਰੇ ਹੀ ਦੇਖਣ ਵਾਲਿਆਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈ। ਜਿੱਥੇ ਤੱਕ ਜਪਤੇਜ ਸਿੰਘ ਭੁੱਲਰ ਦੀ ਗੱਲ ਆ, ਇਹ ਸਾਡਾ ਬਹੁਤ ਹੀ ਪਿਆਰਾ ਬੱਚਾ ਹੈ, ਜਿਹਦੇ ਕਿ ਹੁਣੇ ਹੁਣੇ ਕਰਨਲ ਭੁੱਲਰ ਸਾਹਿਬ ਨੇ ਦੱਸਿਆ ਕਿ ਇਹ ਬੱਚਾ ਪਹਿਲੇ ਸ਼ੂਟਿੰਗ ਵੀ ਕਰਦਾ ਰਿਹਾ, ਬਾਸਕਟਬਾਲ ਵੀ ਖੇਡਦਾ ਰਿਹਾ ਔਰ ਕੁਛ ਕੁ ਮਹੀਨੇ ਪਹਿਲੇ ਸਾਡੀ ਅਕੈਡਮੀ ਵਿੱਚ ਜੁਆਇਨ ਕੀਤਾ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਉਹ ਸਾਡੇ ਕੁਲੀਗ ਨੇ, ਉਹ ਵੀ ਸੀਆਰਪੀਐਫ 'ਚ ਡਿਪਟੀ ਕਮਾਂਡੈਂਟ ਨੇ। ਉਸ ਲਈ ਵੀ ਸਾਡਾ ਉਹਨਾਂ ਨਾਲ ਗਹਿਰਾ ਰਿਸ਼ਤਾ ਆ ਅਤੇ ਉਹ ਸਾਡੀ ਅਕੈਡਮੀ ਵਿੱਚ ਆਏ। ਪਹਿਲੇ ਫੋਨ 'ਤੇ ਗੱਲਬਾਤ ਹੋਈ, ਉਹਨਾਂ ਕਿਹਾ ਕਿ ਸਰ, ਤੁਹਾਡੇ ਕੋਲ ਅਸੀਂ ਬੱਚੇ ਨੂੰ ਟ੍ਰੇਨਿੰਗ ਵਾਸਤੇ ਭੇਜਣਾ, ਅਤੇ ਉਦੋਂ ਤੋਂ ਬੱਚਾ ਸਾਡੇ ਕੋਲ ਆ ਰਿਹਾ। ਬਹੁਤ ਮਿਹਨਤੀ ਬੱਚਾ। ਸਾਨੂੰ ਸਾਰੇ ਬੱਚੇ ਜੋ ਵੀ ਸਾਡੀ ਅਕੈਡਮੀ ਵਿੱਚ ਪ੍ਰੈਕਟਿਸ ਕਰਦੇ ਆ, ਸਾਰਿਆਂ 'ਤੇ ਬੜਾ ਮਾਣ ਹੈ। ਉਹਨਾਂ ਵਿੱਚੋਂ ਇਹ ਜਪਤੇਜ ਸਿੰਘ ਭੁੱਲਰ ਹੈ। ਇਹ ਵੀ ਉੱਥੇ ਜਾ ਕੇ ਜੰਮੂ ਜਿਹੜੀ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਹੈ, ਉਹ 'ਚੋਂ ਗੋਲਡ ਮੈਡਲ ਜਿੱਤ ਕੇ ਲਿਆਇਆ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਉਸ ਟਾਈਮ ਇਹਨਾਂ ਦੇ ਫਾਦਰ ਸਾਹਿਬ ਵੀ ਉੱਥੇ ਮੌਜੂਦ ਸੀ। ਉਹਨਾਂ ਨੇ ਖੁਦ ਉਸ ਕੰਪੀਟੀਸ਼ਨ ਨੂੰ ਆਪਣੇ ਅੱਖੀਂ ਵੇਖਿਆ ਔਰ ਉਹਦੇ ਬਾਅਦ ਆਪਣੀ ਬਟਾਲੀਅਨ ਵਿੱਚ ਲੈ ਕੇ ਗਏ। ਉਹ ਜਿੰਨੇ ਵੀ ਮੇਰੇ ਬੱਚੇ ਔਰ ਮੇਰੇ ਕੋਚਿਸ ਨਾਲ ਗਏ ਹੋਏ ਸੀ, ਸਾਰਿਆਂ ਨੂੰ ਆਪਣੀ ਬਟਾਲੀਅਨ ਵਿੱਚ ਵੀ ਲਿਜਾ ਕੇ ਬੜਾ ਸਨਮਾਨਿਤ ਕੀਤਾ, ਆਪਣੇ ਸੀਓ ਸਾਹਿਬ ਨਾਲ ਮਿਲਾਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਅਤੇ ਕੋਚਾਂ ਦਾ ਹੋਰ ਵੀ ਉਤਸ਼ਾਹ ਵਧਿਆ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੀ ਅਕੈਡਮੀ ਦਾ ਬੱਚਾ ਮੈਡਲ ਲੈ ਕੇ ਆਇਆ। ਉਮੀਦ ਕਰਦਾ ਕਿ ਇਸੇ ਤਰ੍ਹਾਂ ਅੱਗੇ ਵੀ, ਜਿੱਦਾਂ ਹੁਣ ਉਹਨੇ ਕਰਨਲ ਸਾਹਿਬ ਨੇ ਦੱਸਿਆ ਕਿ ਇਹਨਾਂ ਦੀ ਸ਼ੁਰੂਆਤ ਹੈ, ਅੱਗੇ ਮੰਜ਼ਿਲਾਂ ਬੜੀਆਂ ਨੇ। ਇਸ ਤਰ੍ਹਾਂ ਜਿੱਦਾਂ ਇਹਨਾਂ ਦੀ ਵਧੀਆ ਸ਼ੁਰੂਆਤ ਹੋਈ ਹੈ, ਅੱਗੇ ਵੀ ਇੱਦਾਂ ਮੱਲਾਂ ਮਾਰਨਗੇ ਅਤੇ ਮੈਡਲ ਜਿੱਤਣਗੇ।
ਗੱਲ ਕਰੀਏ ਤਾਂ ਇਹਨਾਂ ਦੀ ਅਕੈਡਮੀ ਵਿੱਚ ਇੱਕ ਤੋਂ ਇੱਕ ਵੱਧ ਕੇ ਹੀਰੇ ਨੇ ਤੇ ਹੀਰੇ ਦੀ ਪਛਾਣ ਤਾਂ ਹਮੇਸ਼ਾ ਜੋਹਰੀ ਨੂੰ ਹੁੰਦੀ ਹੈ। ਉਹ ਜੋਹਰੀ ਬੱਗਾ ਸਰ ਨੇ। ਕਿਸ ਤਰ੍ਹਾਂ ਲੱਗਦਾ ਸਰ?
ਬਹੁਤ ਵਧੀਆ ਲੱਗਦਾ ਜੀ। ਇਹ ਕੁੱਲ ਮਿਲਾ ਕੇ ਸਾਡਾ ਇੱਕ ਟੀਮ ਵਰਕ ਹੈ। ਮੈਂ ਇਹਦਾ ਕ੍ਰੈਡਿਟ ਆਪ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਤਾਂ ਸਿਰਫ ਇੱਕ ਮਾਰਗਦਰਸ਼ਨ ਦੇਣ ਵਾਲਾ। ਜਿਹੜੇ ਮੇਰੇ ਇੱਥੇ ਕੋਚਿਸ ਨੇ, ਜਿਹੜੇ ਇਹਨਾਂ ਦੇ ਨਾਲ ਕੰਮ ਕਰਦੇ ਆ, ਇਹ ਉਹਨਾਂ ਦੀ ਮਿਹਨਤ ਹੈ, ਨਾਲ ਬੱਚਿਆਂ ਦੀ ਮਿਹਨਤ ਹੈ। ਉਹ ਸਭ ਤੋਂ ਵੱਡਾ ਮੈਂ ਜੋ ਉਹਨਾਂ ਦਾ ਸ਼੍ਰੇਅ ਹੈ, ਉਹ ਉਹਨਾਂ ਦੇ ਪੇਰੈਂਟਸ ਨੂੰ ਦੇਣਾ ਚਾਹੁੰਦਾ ਕਿ ਜਿਹੜੇ ਬੱਚਿਆਂ ਨੂੰ ਇੱਕ ਤਾਂ ਮੋਟੀਵੇਟ ਕਰਦੇ ਆ, ਉਹ ਸਮੇਂ 'ਤੇ ਬੱਚਿਆਂ ਨੂੰ ਅਕੈਡਮੀ ਛੱਡ ਕੇ ਜਾਂਦੇ ਆ, ਫਿਰ ਲੈ ਕੇ ਜਾਂਦੇ ਆ। ਔਰ ਅੱਜ ਦੇ ਸਮੇਂ ਵਿੱਚ ਜੋ ਕਿ ਜ਼ਿਆਦਾਤਰ ਪੇਰੈਂਟਸ ਦਾ ਜ਼ੋਰ ਪੜ੍ਹਾਈ ਦੇ ਉੱਤੇ ਆ, ਉਹ ਪੜ੍ਹਾਈ ਤੋਂ ਬਾਅਦ ਟਿਊਸ਼ਨ, ਇੱਕ ਸਮੇਂ ਵਿੱਚ ਬੱਚੇ 6-6, 8-8 ਘੰਟੇ ਸਕੂਲ 'ਚ ਪੜ੍ਹਦੇ ਆ, ਬਾਕੀ ਸਮੇਂ ਟਿਊਸ਼ਨ ਪੜ੍ਹਦੇ ਆ। ਅਤੇ ਇਹਦੇ ਇੰਨੇ ਅੰਗੇਜਮੈਂਟ ਹੋਣ ਦੇ ਬਾਵਜੂਦ ਵੀ ਪੇਰੈਂਟਸ ਨੇ ਇਹਨਾਂ ਵਾਸਤੇ ਕੁਛ ਸਮੇਂ ਕੱਢਿਆ ਕਿ ਬੱਚਿਆਂ ਨੂੰ ਸਪੋਰਟਸ ਵਿੱਚ ਵੀ ਪਾਇਆ ਜਾਏ ਔਰ ਤਾਂ ਜੋ ਬੱਚੇ ਫਿਜ਼ੀਕਲ ਔਰ ਮੈਂਟਲੀ ਤੌਰ 'ਤੇ ਫਿਟ ਰਹਿਣ। ਇਸ ਲਈ ਜਿਹੜੇ ਇਹਦੇ ਪੇਰੈਂਟਸ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।